ਉੱਥੇ ਉਹਦੇ ਕੋਲ ਜਾ ਵੜਾ ਕੁਲਵੰਤ ਕੋਲ। ਹਾਂ, ਤੇ ਉੱਥੇ ਤੋਂ ਜਾ ਕੇ ਮੈਂ ਉਹਨੂੰ ਦੱਸ ਦੂ ਕਿ ਡੀਐਸਪੀ ਹੈੱਡਕੁਆਟਰ ਸਾਹਿਬ ਨਾਲ ਆਪ।
ਮੈਨੂੰ। ਹਾਏ, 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 ਨਾਨੀ ਅੰਨੀ ਮੈਂ ਡਰ ਗਈ।
ਮਾਤਾ ਜੀ, ਜਿਹੜਾ ਕਿ ਆਪਣੇ ਆਹ ਹੋਈ ਘਟਨਾ ਹੋਈ ਹੈ, ਕੁੜੀ ਦੇ ਮੌਤ ਹੋਈ, ਕਿਸ ਤਰ੍ਹਾਂ ਹੋਈ ਹੈ ਜੀ?
ਹਾਏ, ਮੈਨੂੰ ਤਾਂ ਪਤਾ ਨਹੀਂ, ਸਾਨੂੰ ਬਾਹਰ ਕੱਢ ਦਿੱਤੀ ਸੀ। ਹਾਏ, ਸਾਨੂੰ ਅੰਦਰ ਇਹਨੇ ਰੱਖਣ ਨਹੀਂ ਦਿੱਤੀ, ਨਹੀਂ ਖੜ੍ਹੇ ਨਹੀਂ ਦਿੱਤੀ, ਬਾਹਰ ਕੱਢ ਕੇ ਕੁੰਡਾ ਲਾ ਕੇ ਪਤਾ ਨਹੀਂ ਕੀ ਕਰ ਰਹੀ।
ਮੁੰਡਾ ਕੌਣ ਸੀਗਾ ਜੀ?
ਉਹ ਦੋ ਤਾਂ ਆ ਵੀ ਇੱਧਰ ਆ।
ਉਹ ਖੜਾ ਜਿਹੜਾ।
ਉਹ ਖੜਾ।
ਹੱਥ ਕੜੀ ਜਿਹੀ ਲੱਗੀ।
ਮਾਤਾ ਜੀ, ਪਹਿਲੀ ਵਾਰੀ ਝਗੜਾ ਹੋਇਆ ਜਾਂ ਕੋਈ ਪਿੱਛੇ ਇਸ ਤੋਂ ਪਹਿਲਾਂ ਵੀ ਕੋਈ ਗੱਲਬਾਤ ਹੋਈ ਹੈ?
ਨਹੀਂ, ਨਹੀਂ, ਭੈਣ ਭਰਾ ਦਾ ਇਹਨਾਂ ਪੈਰ ਸੀਗੀ, ਕੋਈ ਅੰਤ ਨਹੀਂ ਸੀਗੀ। ਰਾਤ ਪਤਾ ਨਹੀਂ ਕੀ ਹੋ ਗਈ। ਮੈਨੂੰ ਤਾਂ ਦੀਂਦਾ ਨਹੀਂ, ਮੈਨੂੰ ਤਾਂ ਦੀਂਦਾ ਨਹੀਂ। ਉਹ ਸਾਡੇ ਕੰਮ ਕਰਨ ਵਾਲਾ ਮੁੰਡਾ ਜਾ ਆ ਕੇ, ਬੀਬੀ, ਮੈਂ ਕਿਹਾ ਕੀ ਆ? ਆਖਿਆ ਜਾ ਬਾਹਰ ਚੱਲ ਗਏ। ਮੈਂ ਕਿਹਾ ਚੰਗਾ ਚੱਲ। ਉਹਨੇ ਦੱਸਤਾ।
ਤੇ ਮਾਤਾ, ਤੁਹਾਨੂੰ ਪਤਾ ਕਦੋਂ ਲੱਗਿਆ ਵੀ ਕੁੜੀ ਦੀ ਇਸ ਤਰ੍ਹਾਂ?
ਮਗਰੋਂ ਪਤਾ ਲੱਗ ਗਿਆ, ਅਸੀਂ ਅੰਦਰ ਵੜ ਗਏ, ਬਾਹਰ ਖੋਲਤੀ ਜਦੋਂ।
ਘਰੇ ਹੋਰ ਹੈ ਨਹੀਂ ਸੀ ਉਸ ਟਾਈਮ ਕੋਈ ਜੀ?
ਨਹੀਂ, ਕੋਈ ਨਹੀਂ ਹੈ ਨਹੀਂ ਸੀ।
ਇੱਕ ਬਸ ਲਾਂਗਰੀ ਸੀ ਉਹਨਾਂ ਦਾ, ਇੱਕ ਇਹ ਸੀ।
ਹਾਂ, ਮੈਂ ਅੰਨੀ, ਦੀਂਦਾ ਨਹੀਂ, ਮੈਨੂੰ ਮਾੜਾ ਮਾੜਾ ਦੀਂਦਾ, ਉਹਨਾਂ ਤੇ ਮੈਂ ਤੁਰੀ ਫਿਰਦੀ।
ਸਰ, ਤੁਹਾਡੇ ਵੱਲੋਂ ਪੀਸੀ ਕੀਤੀ ਜਾ ਰਹੀ ਹੈ ਤੇ ਕੀ ਮਾਮਲਾ ਜੀ ਸਰ ਇਹ?
ਜੀ, ਅੱਜ ਸਵੇਰ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਪਿੰਡ ਵੈਰੋਕੇ ਵੀ ਕਿਸੇ ਭਰਾ ਨੇ ਵੀ ਆਪਣੀ ਸਕੀ ਭੈਣ ਦਾ ਕਤਲ ਕਰ ਦਿੱਤਾ ਤੇ ਸਾਡੇ ਐਸਐਚਓ ਸਾਹਿਬ ਸਮਾਲਸਰ ਤੇ ਉਹਨਾਂ ਦੀ ਟੀਮ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੌਕਾ ਤੇ ਪਹੁੰਚੇ। ਮੌਕਾ ਤੇ ਪਹੁੰਚ ਕੇ ਉਹਨਾਂ ਦੀ ਇਹ ਮੌਕੇ ਨੂੰ ਸਾਰੇ ਸੀਨ ਆਫ ਕ੍ਰਾਈਮ ਨੂੰ ਆਪਣੇ ਕਵਰ ਕੀਤਾ ਗਿਆ ਤੇ ਦੇਖਿਆ ਵੀ ਉਹ ਲੜਕੀ ਦਾ ਮੌਕੇ 'ਤੇ ਕਤਲ ਹੋਇਆ ਹੋਇਆ ਸੀਗਾ ਤੇ ਉਹਦੀ ਨਾਨੀ ਦੇ ਬਿਆਨ ਤੇ, ਜੋ ਕਿ ਬਰਬਿਆਨ ਰਾਣੀ ਕੌਰ, ਉਹਦਾ ਬਿਆਨ ਦਰਜ ਕੀਤਾ ਗਿਆ ਤੇ ਕੁਝ ਟਾਈਮ ਬਾਅਦ ਹੀ ਜਿਹਨੇ ਕਤਲ ਕੀਤਾ ਉਹਦੇ ਸਕੇ ਭਰਾ ਨੇ ਉਹਨੂੰ ਮਮਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਰ, ਜਿਸ ਵਿਅਕਤੀ ਵੱਲੋਂ ਕਤਲ ਕੀਤਾ ਗਿਆ ਉਹ ਲੜਕੀ ਦਾ ਸਗਾ ਭਰਾ ਸੀ ਔਰ ਕੀ ਕਾਰਨ ਬਣਿਆ ਵੀ ਜਿਹੜਾ ਕਤਲ ਦਾ?
ਜੇ ਇਹਦੇ ਜੋ ਉਹਨਾਂ ਦੇ ਦੱਸਣ ਮੁਤਾਬਕ ਦੱਸਿਆ ਵੀ ਇਹ ਲੜਕੀ ਸੀ ਜੋ ਵੀਰਜੋਤ ਕੌਰ, ਵੀ ਇਹਦੇ ਕੋਈ ਬਾਹਰਲੇ ਹੋਰ ਅਲੱਗ-ਅਲੱਗ ਮੁੰਡਿਆਂ ਨਾਲ ਇਹਦੇ ਕੋਈ ਨਜਾਇਜ਼ ਸੰਬੰਧ ਸੀਗੇ, ਜੋ ਇਹਨਾਂ ਤੋਂ ਇਹ ਇਸ ਕਰਕੇ ਪਰੇਸ਼ਾਨ ਸੀਗਾ ਵੀ ਇਹ ਇਹਦੇ ਨਜਾਇਜ਼ ਸੰਬੰਧਾਂ ਤੋਂ ਉਹਨੂੰ ਰੋਕਦਾ ਸੀਗਾ ਤੇ ਇਸ ਕਰਕੇ ਇਹਨੇ ਅੱਜ ਉਹਦਾ ਕਤਲ ਕਰ ਦਿੱਤਾ ਰਾਤ ਨੂੰ।
ਮ੍ਰਿਤਕ ਲੜਕੀ ਦੀ ਸਰ ਕਿੰਨੀ ਉਮਰ ਸੀਗੀ?
ਉਹਦੀ 24 ਸਾਲ, ਕਰੀਬ 24 ਸਾਲ ਉਮਰ ਹੈ ਲੜਕੀ ਦੀ, ਵੀਰਜੋਤ ਕੌਰ ਦੀ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ ਦੋਨੋਂ ਭੈਣ ਭਰਾ ਜੀ?
ਇਹ ਫਤਿਹਗੜ੍ਹ ਕੋਟਾਣਾ ਪਿੰਡ ਹੈ ਇਹਨਾਂ ਦਾ। ਉੱਥੋਂ ਇਹ ਆਪਣੀ ਨਾਨੀ ਕੋਲ ਕਦੇ ਕਦੇ ਇੱਥੇ ਮਿਲਣ ਆ ਜਾਂਦੇ ਸੀਗੇ ਤੇ ਹੁਣ ਇੱਥੇ ਆਏ ਹੋਏ ਸੀਗੇ ਕੋਈ ਕਰੀਬ ਪਿਛਲੇ 5-6 ਦਿਨ ਤੋਂ।
ਕਿਸ ਪਿੰਡ 'ਚ?
ਪਿੰਡ ਵੈਰੋਕੇ।
ਇਹ ਜਿਹੜਾ ਕਤਲ ਹੋਇਆ, ਕਿਸ ਚੀਜ਼ ਨਾਲ ਕਤਲ ਕੀਤਾ ਗਿਆ?
ਇਹ ਜੀ ਮਿਰਚਾਂ ਕੁੱਟਣ ਵਾਲਾ ਜੋ ਘੋਟਣਾ ਹੁੰਦਾ, ਉਹਦੇ ਉਸ ਨਾਲ ਇਹਦੇ ਸਿਰ 'ਚ ਮਾਰ ਕੇ ਉਹਦਾ ਕਤਲ ਕੀਤਾ ਗਿਆ।
ਸਰ, ਜਿਹੜਾ ਦੋਸ਼ੀ ਹੈ ਉਹ ਤੇ ਹੋਰ ਵੀ ਪਹਿਲਾਂ FIR ਦਰਜ ਹੈ ਜੀ?
ਇਹ ਅਸੀਂ ਪੜਤਾਲ ਕਰ ਰਹੇ ਹਾਂ, ਹੋਰ ਵੀ ਪੁੱਛ ਪੜਤਾਲ ਜਿੰਨੇ ਕੁ ਉਹਨੂੰ ਗ੍ਰਿਫਤਾਰੀ ਦੌਰਾਨ ਸਾਡਾ ਪਾਈਸ ਆਈਡੀ ਤੇ ਉਹਨੂੰ ਚੈੱਕ ਕੀਤਾ ਗਿਆ, ਜਿਹਦੇ 'ਚ ਇੱਕ ਮੁਕੱਦਮਾ ਪਹਿਲਾਂ ਆਲਰੇਡੀ ਸਿਟੀ ਸਾਊਥ ਦਾ NDPS ਦਾ ਮੁਕੱਦਮਾ ਦਰਜ ਹੈਗਾ।
ਹੁਣ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਕਿਸ ਕਿਸ ਧਾਰਾ ਦੇ ਅਧੀਨ ਕੀਤਾ ਗਿਆ?
ਹੁਣ ਇਹ ਸੈਕਸ਼ਨ 103 BNS ਦੇ ਤਹਿਤ ਦਰਜ ਕੀਤਾ ਗਿਆ।
ਅਗਲੀ ਪੁਲਿਸ ਵੱਲੋਂ?
ਦੋਸ਼ੀ ਦੀ ਉਮਰ ਕਿੰਨੀ ਹੈ ਜੀ ਵੈਸੇ?
ਦੋਸ਼ੀ ਦੀ 19 ਸਾਲ ਉਮਰ ਹੈ ਜੀ।
ਤੇ ਜਿਹੜੀ ਲੜਕੀ ਕਤਲ ਹੋਇਆ, ਉਹਦੀ ਕਿੰਨੀ ਉਮਰ ਸੀ?
ਉਹਦੀ 24 ਸਾਲ ਹੈ ਜੀ।
ਕਿਸ ਸਮੇਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸਰ?
ਇਹ ਕਰੀਬ ਰਾਤ ਨੂੰ 2:30 ਵਜੇ ਦੇ ਆਸ-ਪਾਸ ਇਹ ਕਹਿੰਦੇ ਇਹਨੂੰ ਅੰਜਾਮ ਦਿੱਤਾ ਹੈ।
ਇਹ ਇਕੱਲੇ ਨੇ ਕਤਲ ਕੀਤਾ ਜਾਂ ਇਸ ਦੇ ਨਾਲ ਕੋਈ ਹੋਰ ਵੀ ਲੋਕ ਸ਼ਾਮਿਲ ਸੀ?
ਇਹਨੇ ਇਕੱਲੇ ਨੇ ਕਤਲ ਕੀਤਾ ਜੀ, ਇਕੱਲੇ ਨੇ, ਕਿਉਂਕਿ ਉਸ ਘਰ ਦੇ ਵਿੱਚ ਇਹ ਉਹਨਾਂ ਦੀ ਨਾਨੀ ਹੈ ਜੋ ਓਲਡ ਏਜ ਹੈ, ਕਰੀਬ ਕੋਈ 70 ਸਾਲ ਉਮਰ ਹੈ ਉਹਦੀ, ਉਹ ਤੇ ਇਹ ਦੋਨੋਂ ਭੈਣ ਭਰਾ ਮੌਜੂਦ ਸੀਗੇ।
ਸਰ, ਲੜਕਾ ਜਿਹੜਾ ਦੋਸ਼ੀ ਹੈਗਾ, ਕੋਈ ਨਸ਼ੇ ਦਾ ਆਦੀ ਸੀਗਾ?
ਇਹ ਗੱਲ ਹਜੇ ਨਹੀਂ ਸਾਹਮਣੇ ਆਈ ਇਸ ਤਰ੍ਹਾਂ ਦੀ ਕੋਈ, ਬਟ ਇੰਨਾ ਕੁ ਜ਼ਰੂਰ ਹੈ ਵੀ ਇਹਦੇ ਨਜਾਇਜ਼ ਸੰਬੰਧਾਂ ਤੋਂ ਇਹ ਤੋਂ ਇਹ ਰੰਜਿਸ਼ ਸੀ, ਇਹਦੀ ਵਜ੍ਹਾ ਰੰਜਿਸ਼ ਨੂੰ ਮਾਰਨ ਦਾ ਕਾਰਨ ਸੀ।
ਲੜਕੇ ਨੂੰ ਗ੍ਰਿਫਤਾਰ ਕਰ ਲਿਆ ਗਿਆ?
ਜੀ ਹਾਂਜੀ, ਇਹਨੂੰ ਤੁਰੰਤ ਥੋੜ੍ਹੇ ਟਾਈਮ ਬਾਅਦ ਹੀ ਇਹਨੂੰ ਉੱਥੋਂ ਪਿੰਡ ਵੈਰੋਕੇ ਤੋਂ ਇਹ ਭੱਜਣ ਦੀ ਫਰਾਕ ਦੇ ਵਿੱਚ ਸੀ ਤੇ ਉਹ ਸਾਡੇ SHO ਸਾਹਿਬ ਨੇ ਬੜੀ ਮੁਸਤੈਦੀ ਨਾਲ ਇਹਨਾਂ ਟੀਮ ਨਾਲ ਕੰਮ ਕਰਦੇ ਹੋਏ ਉਹਨੂੰ ਦਬੋਚ ਲਿਆ।
ਪੁਲਿਸ ਵੱਲੋਂ ਅਗਲੀ ਕੀ ਕਾਰਵਾਈ?
ਅਗਲੀ ਕਾਰਵਾਈ ਬਸ ਜੋ ਤਕਰੀਬਨ ਜੋ ਕਤਲ ਕੀਤਾ ਜਿਸਨੇ, ਉਹ ਮੌਕਾ ਤੇ ਉਹਨੂੰ ਥੋੜ੍ਹੀ ਦੇਰ ਬਾਅਦ ਉਹਨੂੰ ਗ੍ਰਿਫਤਾਰ ਕਰ ਲਿਆ। ਹੋਰ ਅਗਲੀ ਕਾਰਵਾਈ ਜੋ ਆਪਣੀ ਜੁਡੀਸ਼ੀਅਲੀ ਹੋਏਗੀ, ਉਹਨੂੰ ਕਰਾਂਗੇ।